ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੇ ਲਿਖੇ ਚਾਰ ਗੀਤ ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਆਗਮਨ ਪੁਰਬ ਤੇ ਆਪ ਜੀ ਨੇ ਲਿਖੇ ਸਨ, ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਪਹਿਲਾ, ਸ੍ਰੀ ਗੁਰੂ ਨਾਨਕ ਦੇਵ ਜੀ ਜੋਗ ਅਰਸ਼ੀ ਸਦ। ਸਾਰੇ ਜਾ ਜਪਾਈਂ ਮੇਰਾ ਨਾਮ, ਥਾਂ ਥਾਂ ਜਾਵੀਂ ਪਿਲਾਵੀਂ ਅੰਮ੍ਰਿਤ ਜਾਮ, ਟੁੱਟੀ ਨੂੰ ਗੰਢੀ ਤੇ ਵਿਛੜੀ ਮਿਲਾਈਂ, ਦੇਵੀਂ ਜੀ ਦਾਨ ਤੂੰ ਕਰੀਂ ਇਹ ਕਾਮ। ਦੂਸਰਾ ਗੀਤ, ਇਸ ਅਰਸ਼ੀ ਸੱਦ ਪਰ ਬੀਬੀ ਨਾਨਕੀ ਜੀ ਦੇ ਖਿਆਲ। ਸੱਦ ਧੁਰੋਂ ਅਰਸ਼ਾਂ ਤੋਂ ਆਈ, ਵੀਰਨ ਲੈ ਪਰਦੇਸ ਸਿਧਾਈ, ਜੀ ਘਬਰਾਵੇ ਚੈਨ ਨਾ ਆਵੇ, ਨਾਨਕ ਬਿਨ ਅੰਧਿਆਰਾ ਛਾਵੇ। ਜਾਓ ਗੁਰੂ ਜੀ ਰੱਬ ਕਾਰ ਕਮਾਵੋ, ਕਦੇ ਝਾਤੀ ਆ ਪਾਈ। ਤੀਸਰਾ ਗੀਤ, ਇਸ ਅਰਸ਼ੀ ਸੱਦ ਤੇ ਸੰਗਤ। ਸੁਲਤਾਨਪੁਰੋਂ ਸੰਸਾਰ ਉਭਾਰਨ ਲਈ ਟੁਰਨ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਸੰਗਤ ਦੀ ਬੇਨਤੀ। ਠਹਿਰ ਜਾਈਂ, ਠਹਿਰ ਜਾਈਂ ਰੱਬ ਦੇ ਸਵਾਰਿਆ, ਸੰਗਤ ਹੈ ਅਰਜ਼ ਕਰਦੀ, ਹੱਥ ਜੋੜੇ ਨੈਣ ਭਰਦੀ, ਠਹਿਰ ਜਾਈਂ, ਠਹਿਰ ਜਾਈਂ ਰੱਬ ਦੇ ਦੁਲਾਰਿਆ। ਰਜ ਨਾ ਦੀਦਾਰ ਪਾਇਆ, ਬਿਜਲੀ ਲਿਸ਼ਕਾਰ ਆਇਆ, ਜਾਈਂ ਵੇ ਨਾ ਜਾਈਂ ਦਾਤਾ ਰੱਬ ਦੇ ਸਵਾਰਿਆ। ਵਾੜੀ ਜੂ ਆਪ ਲਾਈ, ਅਜੇ ਹੈ ਨਿਆਣੀ ਸਾਈਂ, ਮੰਗਦੀ ਹੈ ਪਾਣੀ ਹੱਥੋਂ ਖੇਤੀ ਰਖਵਾਰਿਆ। ਪੌਣ ਵੇਗ ਕੌਣ ਰੋਕੇ, ਬੱਦਲਾਂ ਨੂੰ ਕੌਣ ਠਾਕੇ, ਧੁਰਾਂ ਤੋਂ ਜੋ ਚਾਲ ਪਾਏ, ਟਰਨ ਨਹੀਂ ਟਾਰਿਆ। ਚੱਲੇ ਜੇ ਆਪ ਸਾਈਂ, ਦਾਸਾਂ ਨੂੰ ਨਾ ਭੁੱਲਣਾ ਈ, ਕੂੰਜ ਵਾਂਗੂ ਯਾਦ ਰੱਖੀਂ, ਦੇਈਂ ਆ ਦੀਦਾਰਿਆ। ਚੌਥਾ ਗੀਤ, ਇਸ ਅਰਸ਼ੀ ਸੱਦ ਤੇ ਮਾਤਾ ਸੁਲੱਖਣੀ ਜੀ। ਦੁਨੀਆ ਤਾਰਨ ਹੇਤ ਗੁਰੂ ਨਾਨਕ ਦੇਵ ਜੀ ਦੇ ਟੁਰਨ ਵੇਲੇ ਮਾਤਾ ਜੀ ਦਾ ਵਿਯੋਗ। ਪਾਪੀ ਮਿਟ ਜਾਓ ਨੈਣ, ਸਾਈਆਂ ਹੇ ਸਾਈਆਂ, ਪੀਆ ਪਰਦੇਸ ਸਿਧਾਏ, ਹਾਏ ਮੈਂ ਨਿਕਾਰੀ, ਪੀਆ ਰੱਬ ਦਾ ਵਪਾਰੀ, ਉੱਚ ਸ਼ਾਨ ਮੈਥੋਂ ਫੜਿਆ ਨਾ ਜਾਏ, ਉੱਚ ਸ਼ਾਨ ਮੈਥੋਂ ਫੜਿਆ ਨਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।